ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਬਠਿੰਡੇ ਤੋਂ ਯਾਤਰਾ ਸ਼ੁਰੂ ਕੀਤੀ ਸੀ। ਇਸ ਟਾਈਮ ਆਪਾਂ ਗੁਰੂ ਘਰ ਦੇ ਵਿੱਚ ਰੁਕ ਗਏ। ਆਪਣੇ ਹਰਿਆਣਾ ਸਿਰਸਾ ਜ਼ਿਲ੍ਹੇ ਨੂੰ ਇੱਕ ਪਿੰਡ ਲੱਗਦਾ ਆਪਣਾ, ਕਿਹੜਾ ਬਾਬਾ ਜੀ?
ਸੂਰਤੀਆ।
ਸੂਰਤੀਆ। ਤੇ ਸੂਰਤੀਆ ਪਿੰਡ ਦੇ ਵਿੱਚ ਗੁਰੂ ਘਰ ਦਾ ਬਾਬਾ ਜੀ ਨਾਮ ਕੀ ਹੈ?
ਇਹ ਸਿੰਘ ਸਭਾ ਗੁਰੂ ਘਰ।
ਸਿੰਘ ਸਭਾ।
ਸਿੰਘ ਸਭਾ ਗੁਰੂ ਘਰ ਆ ਜੀ।
ਗੁਰੂ ਘਰ, ਠੀਕ ਹੈ ਬਾਬਾ ਜੀ। ਤੇ ਤੁਹਾਨੂੰ ਮਤਲਬ ਕਿੰਨਾ ਟਾਈਮ ਹੋ ਗਿਆ ਜੀ ਮਤਲਬ ਇੱਥੇ ਜੁੜਿਆਂ ਨੂੰ?
ਗੁਰੂ ਘਰ ਨਾਲ ਜੀ?
ਹਾਂਜੀ ਹਾਂਜੀ।
ਅਸੀਂ ਜੀ ਊਂ ਤਾਂ ਖੇਤੀ ਕਰਦੇ ਆ।
ਅੱਛਾ ਅੱਛਾ, ਠੀਕ ਹੈ।
ਖੇਤੀ ਕਰਦੇ ਆ, ਹੁਣ ਸਾਨੂੰ ਚੌਥਾ ਸਾਲ ਆ ਇੱਥੇ ਗੁਰੂ ਘਰ 'ਚ ਡਾਲੀ ਕਰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਬਾਬਾ ਜੀ, ਤੁਹਾਡੇ ਬਾਰੇ ਮੈਂ ਐਂ ਵੀ ਸੁਣਿਆ ਸੀ ਵੀ ਤੁਸੀਂ ਕੁੜੀਆਂ ਦੇ ਮਤਲਬ ਵਿਆਹ ਜਾਂ ਕੋਈ ਮਰਗ ਹੋ ਜਾਂਦਾ ਉੱਥੇ ਤੁਸੀਂ, ਹਨਾ?
ਅਸੀਂ ਜੀ ਇਹ ਕੋਈ ਜੇ ਮੰਨ ਕੇ ਚੱਲ ਵੀ ਕੁੜੀਆਂ ਦਾ ਵਿਆਹ, ਕਿਸੇ ਗਰੀਬ ਘਰ ਦੇ ਗੁੱਡੀ ਦਾ ਵਿਆਹ, ਉਦੋਂ ਦੁੱਧ ਲੱਸੀ ਦੀ ਸੇਵਾ ਅਸੀਂ ਕਰਦੇ ਆ, ਡਾਲੀ ਕਰਕੇ ਉੱਥੇ ਪਹੁੰਚਾਉਂਦੇ ਆ।
ਹਾਂਜੀ ਹਾਂਜੀ। ਹਾਂ ਹਾਂ।
ਜਾਂ ਕਿਸੇ ਦੇ ਦੁੱਖ ਸੁੱਖ ਆ, ਉੱਥੇ ਅਸੀਂ ਦੁੱਧ ਲੱਸੀ ਪਹੁੰਚਾਉਂਦੇ ਆ, ਜਾਂ ਕਿਸੇ ਦੇ ਖੁਸ਼ੀ ਦਾ ਅਖੰਡ ਪਾਠ ਆ, ਸਧਾਰਨ ਪਾਠ ਆ, ਲੋੜਵੰਦ ਆ ਜਿੱਥੇ, ਉੱਥੇ ਸੇਵਾ ਕਰਦੇ ਆ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ, ਠੀਕ ਹੈ ਜੀ।
ਕਿਤੇ ਆ ਮਤਲਬ ਜਿੱਥੇ ਲੋੜਵੰਦ ਆ ਨਾ, ਦੁੱਧ ਲੱਸੀ ਦੀ ਸੇਵਾ।
ਠੀਕ ਹੈ ਜੀ। ਤੇ ਬਾਬਾ ਜੀ, ਤੁਸੀਂ ਮਤਲਬ ਦੱਸ ਰਹੇ ਸੀਗੇ ਵੀ ਤੁਸੀਂ ਵਾਹਵਾ ਟਾਈਮ ਤੋਂ ਪਹਿਲਾਂ ਤੋਂ, ਹਨਾ, ਜੁੜੇ ਸੀ, ਉਹ ਕਦੋਂ ਤੋਂ ਨਾਲ ਜੁੜੇ ਹੋ?
ਅੱਛਾ ਜੀ। ਅਸੀਂ ਜੀ 1993 ਚ ਅੰਮ੍ਰਿਤਪਾਨ ਕੀਤਾ ਜੀ।
ਠੀਕ ਹੈ ਜੀ।
1993 ਚ।
ਠੀਕ ਹੈ, ਜਿਨ੍ਹਾਂ ਨੂੰ ਗੁਰੂ ਕੇ ਸਿੱਖ ਵੀ ਕਿਹਾ ਜਾਂਦਾ।
ਹਾਂ ਹਾਂ, ਗੁਰੂ ਦੇ ਸਿੱਖ ਜੀ।
ਠੀਕ ਹੈ ਜੀ। ਤੇ ਤੁਸੀਂ ਕਾਫੀ ਬਸਤਰ ਤੇ ਆਪਦੇ ਬਰਤਨ, ਹਨਾ, ਤੁਸੀਂ ਦੱਸ ਰਹੇ ਸੀ।
ਇਹ ਜੀ ਜਿਹੜਾ ਮਤਲਬ ਬਾਣਾ ਪਾਇਆ ਸੀ। ਪਹਿਲਾਂ ਅਸੀਂ ਊਂ ਆਮ ਆਪਾਂ ਜਿਵੇਂ ਕੁੜਤਾ ਪਜਾਮਾ ਇਸ ਤਰ੍ਹਾਂ ਪਾਉਂਦੇ ਸੀ।
ਹਾਂਜੀ, ਹਾਂਜੀ।
2001 ਚ ਅਸੀਂ ਇਹ ਬਾਣਾ ਪਾਇਆ।
ਠੀਕ ਹੈ ਜੀ, 2001।
ਅੱਠੋਂ ਪਹਿਰ ਬਾਣੇ ਚ ਰਹਿੰਦੇ ਆ।
ਠੀਕ ਹੈ ਜੀ।
ਅੱਠੋਂ ਪਹਿਰ ਆਹ ਸ਼ਸਤਰ ਰੱਖਦੇ ਆ, ਨਿਸ਼ਾਨ ਸਾਹਿਬ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਕੋਲੇ। ਤੇ ਇਹ ਸਾਡੇ ਨਿੱਕੇ ਮੰਨ ਕੇ ਚੱਲ ਪ੍ਰਸ਼ਾਦਾ ਪਾਣੀ ਛਕਦੇ ਆਂਗੇ, ਇਹ ਬਾਟਾ ਸਾਹਿਬ।
ਬਾਟਾ ਸਾਹਿਬ, ਠੀਕ ਹੈ।
ਬਾਟੇ 'ਚ ਅਸੀਂ ਖਾਣਾ ਖਾਂਦੇ ਆ ਉਹਦਾ। ਤੇ ਪਾਣੀ ਰੱਖਦੇ ਆ ਉਹਦਾ ਅੱਠੋਂ ਪਹਿਰ ਕੋਲੇ।
ਠੀਕ ਹੈ ਜੀ। ਅੱਛਾ ਅੱਛਾ।
ਹਾਂ।
ਚਲੋ, ਤੇ ਇੱਕ ਬਾਬਾ ਜੀ ਤੁਹਾਡੇ ਚੱਪਲਾਂ ਬਾਰੇ ਵੀ ਦੱਸਿਆ ਸੀ, ਕਹਿੰਦੇ ਤੁਸੀਂ ਚੱਪਲ ਨਹੀਂ ਪਾਉਂਦੇ।
ਅਸੀਂ ਜੀ ਹਾਂ, 2001 ਚ ਅਸੀਂ ਜੋੜੇ ਛੱਡੇ ਆ।
ਹਾਂਜੀ। ਅੱਛਾ, ਠੀਕ ਹੈ ਜੀ।
2001 ਚ ਛੱਡੇ ਅਸੀਂ।
ਮਤਲਬ ਠੰਡ ਹੋਵੇ ਚਾਹੇ ਕੁਝ ਵੀ, ਮਤਲਬ ਹਨਾ?
ਨਾ ਨਾ, ਕੁਛ ਹੋਵੇ, ਠੰਡ ਕੁਛ ਆ, ਖੇਤੀ ਕਰਦੇ ਰਹੇ ਆਂਗੇ ਇਸੇ ਰੂਟੀ, ਹਲੇ ਵੀ ਕਰਦਾ ਖੇਤੀ।
ਹਾਂ। ਅੱਛਾ ਅੱਛਾ, ਠੀਕ ਹੈ।
ਹਾਂ ਹਾਂ, ਪਾਣੀ ਧਾਣੀ ਕੋਈ ਹੋਰ ਸਾਰਾ ਕੰਮ ਕਰਦੇ ਆ।
ਚਲੋ ਵਧੀਆ ਗੱਲ ਆ। ਤੇ ਤੁਸੀਂ ਇੱਥੇ ਲਾਗਰੀ ਲੱਗੇ ਹੋ ਤੇ ਮਤਲਬ ਕਿੰਨੀ ਸੈਲਰੀ ਸੁਲਰੀ ਦਾ ਕੀ ਸਿਸਟਮ ਹੈ ਜੀ?
ਹਾਂਜੀ?
ਸੈਲਰੀ ਮਤਲਬ ਵੀ ਤਨਖਾਹ?
ਤਨਖਾਹ ਜੀ ਕੋਈ ਇੱਥੇ ਆਏ ਆਗਾ ਸੇਵਾ ਕੀ ਜਿੰਨਾ ਇਹਨਾਂ ਦਾ ਮਤਲਬ ਜਿਵੇਂ ਹੁਣ ਪ੍ਰਧਾਨ ਸੀਗੇ ਤੇ ਕਮੇਟੀ ਆ ਗਈ, ਮੈਂਬਰ ਸਾਰੇ ਵੀ ਦੱਸ ਖਾਲਸਾ ਜੀ ਕਿੰਨਾ ਤੁਹਾਨੂੰ ਖਰਚਾ ਵਰਚਾ ਦੇ ਕੇ।
ਅੱਛਾ। ਹਾਂਜੀ।
ਮੈਂ ਕਿਹਾ ਜੋ ਸਰਦਾ ਬਈ, ਜੇ ਤਾਂ ਤੁਹਾਡਾ ਨਹੀਂ ਚਿੱਤ ਮੰਨਦਾ ਤਾਂ ਵੀ ਕੋਈ ਨਹੀਂ, ਜੇ ਜੀ ਸਰਦਾ ਦੇ ਦਿਓ, ਕੋਈ ਆਏ ਨਹੀਂ ਹੈਗਾ।
<laughs> ਸਹੀ ਕਿਹਾ, ਸਹੀ ਕਿਹਾ ਬਾਬਾ ਜੀ।
ਇੱਥੋਂ ਮਤਲਬ ਆਪਣੇ ਕਾਫੀ ਜਣੇ, ਮੈਂ ਹੋਰ ਕਾਫੀ ਗੁਰੂ ਘਰ 'ਚ ਗਿਆ ਹਨਾ, ਉੱਥੇ ਕਾਫੀ ਸੈਲਰੀ ਤੇ ਜਾਂ ਪੈਸਿਆਂ ਤੇ ਰੱਖੇ ਹੋਏ ਆ।
ਹਾਂ ਹਾਂ।
ਤੇ ਤੁਹਾਡਾ ਮਤਲਬ ਉਸ ਤੋਂ ਕੋਈ ਮਤਲਬ ਨਹੀਂ ਹੈ ਨਾ?
ਇਹ ਹੁਣ ਸਾਨੂੰ ਦੇ ਦਿੰਦੇ ਆ ਰੁਪਈਏ, ਮਤਲਬ 4500 ਰੁਪਈਆ ਦੇ ਦਿੰਦੇ ਆ।
ਅੱਛਾ ਅੱਛਾ, ਠੀਕ ਹੈ।
ਮਹੀਨੇ ਦਾ। ਉਹ ਐ ਕੋ ਨੀਗਾ ਵੀ ਨਾ ਜ਼ਰੂਰੀ ਲੈਣਾਗਾ, ਇਹਨਾਂ ਨੂੰ ਆਖਿਆ ਵੀ ਭਾਵੇਂ ਨਾ ਨਾ ਕੋਈ ਡਿੱਕਾ ਨਹੀਂ ਸੇਵਾ, ਪਰ ਨਾ ਮੱਲੋ ਜੋਰੀ ਇੰਨਾ ਹੀ ਦਿੰਦੇ ਨਾ।
ਸਹੀ ਕਿਹਾ ਜੀ।
ਹਾਂ।
ਚਲੋ ਬਾਕੀ ਬਹੁਤ ਵਧੀਆ ਜੀ। ਹੁਣ ਪ੍ਰੋਗਰਾਮ ਹੁੰਦਾ ਜਦ ਕਿਤੇ ਵੀ, ਮੈਂ ਸੁਣਿਆ ਵੀ ਤੁਸੀਂ ਗੁਰੂ ਘਰ ਦੇ ਵਿੱਚ ਓਨਾ ਚੀਜ਼ ਨਹੀਂ ਲਾਉਂਦੇ ਜਿੰਨੀਆਂ ਲੋਕਾਂ 'ਚ ਵੰਡ ਦਿੰਦੇ ਹੋ।
ਹਾਂ ਜੀ, ਦੁੱਧ ਲੱਸੀ ਅਸੀਂ ਪਿੰਡ 'ਚ ਜੇ ਕੁੜੀ ਕੱਤਰੀ ਦਾ ਵਿਆਹ ਜਾਂ ਦੁੱਖ ਸੁੱਖ ਆ ਜਾਂ ਕੋਈ ਕਿਸੇ ਦੇ ਪ੍ਰੋਗਰਾਮ ਆ ਨਾ ਪਿੰਡ 'ਚ, ਦੁੱਧ ਲੱਸੀ ਅਸੀਂ ਪਹੁੰਚਾਉਂਦੇ ਆ।
ਹਾਂਜੀ ਹਾਂਜੀ।
ਜੇ ਬਾਹਰ ਅਸੀਂ ਕੁੜੀ ਦੇ ਵਿਆਹ 'ਚ ਜਾਗੇ, ਉੱਥੇ ਬਾਹਰ ਵੀ ਲਿਜਾਂਦੇ ਆ, ਦੁੱਖ ਸੁੱਖ 'ਚ ਜਾਗੇ ਉੱਥੇ ਵੀ ਲਿਜਾਂਦੇ ਆ।
ਅੱਛਾ ਅੱਛਾ।
ਖੁਸ਼ੀ ਦਾ ਅਖੰਡ ਪਾਠ ਆ, ਸਧਾਰਨ ਪਾਠ ਆ, ਦੁੱਧ ਲੱਸੀ ਪਹੁੰਚਾਉਣਾ ਅਸੀਂ ਲਾਜ਼ਮੀ, ਕਿਸੇ ਪਿੰਡ ਹੀ ਆ ਗਿਆ ਜਿੱਥੇ ਜਾਗੇ ਅਸੀਂ।
ਤੇ ਬਹੁਤ ਵਧੀਆ ਬਾਬਾ ਜੀ, ਖੁਸ਼ੀ ਹੋਈ। ਤੇ ਬਾਕੀ ਤੇ ਤੁਸੀਂ ਹੋਰ ਕੁਝ ਕਹਿਣਾ ਚਾਹੋ, ਮਤਲਬ ਵੀ ਕੋਈ ਨਵਾਂ ਸੰਦੇਸ਼ ਦੇ ਸਕਦੇ ਹੋ ਜਿਹੜੇ ਆਪਣੇ ਪੰਜਾਬੀਆਂ ਨੂੰ ਹਨਾ, ਤੁਸੀਂ ਕੁਛ ਨਾ ਕੁਛ ਦੱਸੋ ਵੀ ਆਪਣੀ ਸਿੱਖੀ ਬਾਰੇ ਵੀ ਜੁੜਨਾ ਵੀ ਕਿਵੇਂ ਚਾਹੀਦਾ ਆਪਾਂ ਨੂੰ।
ਸਿੱਖੀ ਬਾਰੇ ਤੇ ਇਹੀ ਹੈ ਜੀ, ਜਿਹੜਾ ਬੰਦਾ ਹੁਣ ਮੰਨ ਕੇ ਚੱਲ ਵੀ ਮਾਂ ਪਿਓ ਦਾ ਅੰਮ੍ਰਿਤਪਾਨ ਕੀਤਾ, ਗਾਹਾਂ ਉਹਦੇ ਜਿਹੜੇ ਬੱਚੇ ਨੇਗੇ ਉਹਨਾਂ ਨੂੰ ਵੀ ਉਵੇਂ ਕੇਸ ਦਾੜੀ, ਬੱਚਿਆਂ ਦੇ ਕੇਸ ਰੱਖਣੇ, ਫਿਰ ਗਾਹਾਂ ਜਦੋਂ ਵੱਡੇ ਹੋ ਜਾਂਦੇ ਉਵੇਂ ਜਿਵੇਂ ਦਾੜੀ ਰੱਖਦੇ ਆ ਉਹੀ ਜਾਂ ਨਸ਼ੇ ਪੱਤਿਆਂ ਤੋਂ ਜਵਾਕ ਬਚਦਾ, ਤਾਂ ਗੁਰੂ ਦੇ ਲੜ ਲੱਗ ਜੇ, ਮਤਲਬ ਹੋਆ ਆਹ ਚੀਜ਼ ਹੈ।
ਹਾਂ ਹਾਂ। ਹਾਂ ਹਾਂ, ਹਾਂ, ਸਹੀ ਕਿਹਾ ਜੀ। ਜਵਾਕ ਜਿਵੇਂ ਅੱਜ ਕੱਲ੍ਹ ਆਪਣੇ ਪੰਜਾਬ ਦੇ ਹਨਾ ਬੁਰਾ ਹਾਲ ਹੋਇਆ ਪਿਆ, ਆਪਣੇ ਕਾਫੀ ਸਿੱਖ ਸਰਦਾਰ ਆ ਤੇ ਕਾਫੀ ਕੁਝ ਜਵਾਕ ਨਸ਼ੇ 'ਚ ਪਏ ਹੋਏ ਆ ਹਨਾ।
ਫਿਰ ਜਿਵੇਂ ਨਸ਼ੇ 'ਚ ਪੈ ਰਹੇ ਆ।
ਤੇ ਮਤਲਬ ਇਹ ਚੀਜ਼ ਪਹਿਲ ਆਧਾਰ ਤੋਂ ਹੀ ਛੋਟੇ ਹੁੰਦੇ ਤੋਂ ਹੀ।
ਹਾਂ, ਛੋਟੇ ਹੁੰਦੇ ਤੋਂ ਬਣ ਜੇ ਕੰਮ।
ਹਾਂ ਹਾਂ ਹਾਂ, ਸਹੀ ਕਿਹਾ। ਤੇ ਬਾਬਾ ਜੀ ਨਾਲ ਆਪਾਂ ਨੂੰ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਕਾਫੀ ਆਪਾਂ ਗੱਲਾਂ ਸਾਂਝੀਆਂ ਕੀਤੀਆਂ। ਤੇ ਬਾਬਾ ਜੀ ਗੁਰੂ ਕੇ ਸਿੱਖ, ਸ਼ਸਤਰ ਵੀ ਰੱਖਦੇ ਆ ਹਨਾ, ਬਾਟਾ ਵੀ ਇਹਨਾਂ ਦਾ ਆਪਦਾ ਹੁੰਦਾ ਤੇ ਆਪਾਂ ਨੂੰ ਇਹਨਾਂ ਨੇ ਹਜੇ ਤੱਕ ਚੱਪਲਾਂ ਵੀ ਨਹੀਂ ਪਾਈਆਂ। ਬਾਬਾ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ?
ਇਹ ਜੀ ਸਾਨੂੰ ਸਮਝ ਲਾ 24 ਸਾਲ ਹੀ ਲਾ, 2001 ਚ ਛੱਡ ਗਿਆ, 10ਵੇਂ ਮਹੀਨੇ ਚ ਗਮਾਰਾ ਵੱਢਦੇ ਸੀ।
ਅੱਛਾ ਅੱਛਾ ਜੀ,
ਉਹ ਜੋੜੇ ਪਾਏ ਸੀ, ਇੱਕ ਟੁੱਟ ਗਿਆ।
ਅੱਛਾ ਜੀ।
ਉਹ ਦੂਜਾ ਵੀ ਮਾਰਿਆ ਚਲਾ ਕੇ ਜਿੱਦਾਂ ਪਾਉਂਦੇ ਨਹੀਂ, ਮੈਂ ਕਿਹਾ ਛੱਡ ਪਰੇ।
ਅੱਛਾ, ਅੱਛਾ। ਸਹੀ ਕਿਹਾ ਬਾਬਾ ਜੀ। ਤੇ ਬਾਕੀ ਬਾਬਾ ਜੀ ਨਾਲ ਆਪਾਂ ਨੂੰ ਗੱਲ ਕਰਕੇ ਬਹੁਤ ਜ਼ਿਆਦਾ ਵਧੀਆ ਲੱਗਿਆ। ਬਾਕੀ ਤੁਹਾਨੂੰ ਵੀ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਮਿਲਦੇ ਆ ਬਾਈ ਨਵੀਂ ਵੀਡੀਓ ਨਾਲ, ਤੇ ਬਣੇ ਰਹੋ।